ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਸਭ ਤੋਂ ਪਹਿਲਾਂ ਤਾਂ ਬਈ ਜਿੰਨੀ ਵੀ ਮੇਰੀ ਫੇਸਬੁੱਕ ਫੈਮਿਲੀ ਹੈ, ਇੰਸਟਾਗ੍ਰਾਮ ਫੈਮਿਲੀ ਅਤੇ YouTube family ਨੂੰ ਗਣਤੰਤਰ ਦਿਵਸ ਦੀਆਂ ਬਾਈ ਮੁਬਾਰਕਾਂ। ਅੱਜ ਆਪਾਂ ਚੱਲੇ ਹਾਂ ਬਾਈ ਘਰੇ ਅਤੇ ਇੱਕ ਹੈਗਾ ਅਮਰਤਵੀਰ ਦਾ ਟਰੈਕਟਰ ਅੱਠ ਸੌ ਪਚਵੰਜਾ, ਮਾਰੀ ਜਾਂਦਾ ਕੱਪੜਾ, ਅਤੇ ਇੱਕ ਹੈਗਾ ਆਪਣਾ ਸੇਮੀ ਅਤੇ ਜੱਗਾ, ਇਹਨਾਂ ਵਾਲਾ ਟਰੈਕਟਰ ਹੈ, ਇਹ ਵੀ ਜਾਊਗਾ, ਇੱਕ ਇਹ ਆਪਣੇ ਵਾਲਾ ਜਾਊਗਾ ਬਾਈ। ਬਣੇ ਰਹੋ ਵੀਡੀਓ ਨਾਲ। ਲੱਗ ਰਹੇ ਨੇ ਆਪਣੇ ਮਿੱਤਰ ਯਾਰ ਮੇਲੀ ਮੇਲ ਮਿਲਾਪ ਕਰਨ। ਚੱਲ ਪਏ ਫਿਰ ਆਪਾਂ ਹੁਣ।
ਲਓ ਜੀ, ਪਹੁੰਚ ਗਏ ਆਪਾਂ ਰਤੀਆ ਕੰਟੀਨ ਦੇ ਵਿੱਚ। ਹੁਣ ਅਮਰਤ ਨੂੰ ਆਪਾਂ ਖਵਾਵਾਂਗੇ ਕੋਈ ਸਮੋਸੇ ਸਮਾਸੇ। ਕੀ ਖਾਵੇਂਗਾ?
ਮੰਤਰੀ ਤੇਰੇ ਕਨੀ ਪਾਰਟੀ ਦੇ।
ਪਾਰਟੀ ਦੇ ਦਾਂਗੇ, ਜੋ ਮਰਜ਼ੀ ਖਾ ਲੈ ਯਾਰ।
ਗੈਸ ਕੀ ਪਾਰਟੀ ਹੈ?
ਆ ਜਾ ਆ ਜਾ।
ਪਾਰਟੀ ਗੈਸ ਕੀ ਹੈ?
ਊਂ ਸਮੋਸੇ ਉੱਤੇ ਜਾਂਦੇ ਹੋਏ ਤਾਂ ਠੰਡੇ ਦੀ ਹੈ,
ਨਹੀਂ ਨਹੀਂ, ਤੇਰੇ ਪਾਰਟੀ ਗੈਸ ਕੀ ਲੱਗੀ ਹੈ?
ਹੈਗੇ ਤਾਂ ਠੰਡੇ ਦੀ
ਆਪਣੇ ਬੋਲ ਪੂਰੇ ਹੋਏ ਐ।
ਖਾ ਦੇ। ਹਾਂ ਨਾ ਦੇ ਦਾਂਗੇ ਬਈ।
ਜਿਹੜੀ ਪਾਰਟੀ ਹੈ ਤੇਰਾ?
ਇਹਨਾਂ ਨੂੰ ਪੁੱਛ ਲਈ ਕਿਤੇ ਸਮੋਸੇ ਉੱਤੇ ਵਾਂਗੂ ਠੰਡੇ ਨਾ ਖਵਾ ਦੇਣ ਕਿਤੇ।
ਕਹਿਤਾ ਅਮਰਤ ਹੋਏ ਸਮੋਸਿਆਂ ਨੂੰ?
ਕਹਿਤਾ ਬਾਈ।
ਹੈਂ?
ਕਹਿਤਾ।
ਠੰਡੇ ਜਿਹੇ ਤਾਂ ਨਾ ਲਿਆਵੇ ਕਿਤੇ।
ਨਾ, ਚੈੱਕ ਕਰਕੇ ਆਇਆ ਅੱਜ।
ਗਰਮ ਨੇ?
ਹਾਂ।
ਚਲ ਠੀਕ ਹੈ ਫਿਰ, ਖਾ ਲਓ। ਲਓ ਜੀ, ਪਾ ਤੇ ਫਿਰ ਚਾਲੇ ਪੀ ਕੇ ਚਾਹ ਪਾਣੀ ਰਤੀਏ ਤੋਂ ਚੱਲਦੇ ਆ ਹੁਣ ਪਿੰਡ ਵੱਲ ਨੂੰ। ਲੈ ਆ ਜਾਓ ਵੀ ਸਾਡੂ ਸਾਡੂ। ਲੈ ਵੀ ਪਹੁੰਚ ਗਏ ਆਪਾਂ ਪਿੰਡ 'ਚ। ਲਾਉਣ ਲੱਗ ਰਹੇ ਨੇ ਮੁੰਡੇ ਬੈਗ ਬੂਗ ਜੇ ਆਪਦੇ। ਲਾ ਲਿਆ ਸੇਮੀ? ਲਾ ਲਿਆ ਬੈਗ ਜੱਗੇ ਵਾਲਾ? ਲਾ ਲਓ ਫਿਰ ਆਪੋ ਆਪਦੇ ਸਾਰੇ ਬੈਗ। ਅੱਛਾ, ਘੱਗਰ ਆ ਗਈ ਤੀ। ਠੀਕ ਹੈ ਬਾਈ, ਚਾਹ ਪਾਣੀ ਪੀ ਜੀ। ਆ ਜਾ ਯਾਰ। ਲਾ ਲਿਆ ਜੱਗੇ ਬੈਗ? ਠੀਕ ਹੈ ਫਿਰ। ਐ ਵੀ ਮਿੱਤਰੋ, ਪਹੁੰਚ ਗਏ ਆਪਾਂ ਆਪਣੇ ਘਰੇ। ਲੱਗ ਰਿਹਾ ਗਾਂਧੀ ਦੀ ਲੈਣ ਭੰਗੇ। ਕਿਵੇਂ ਗਾਂਧੀ? ਆ ਜਾ। ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ।